ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ Bhaina Da Boutique ਤੇ। ਤੇ ਅੱਜ ਫੇਰ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਤੁਹਾਨੂੰ ਪਤਾ ਬਾਕੀ ਆਪਣਾ ਬੁਟੀਕ ਦਾ ਕੰਮ ਹੈ ਤੇ ਫਿਰ ਇੱਥੇ ਤੁਹਾਨੂੰ ਇਸ ਚੈਨਲ ਤੇ ਸੂਟ ਦੇਖਣ ਨੂੰ ਮਿਲਣਗੇ। ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਕਿਉਂਕਿ ਜਦੋਂ ਵੀ ਅਸੀਂ ਜੋ ਕੋਈ ਵੀਡੀਓ ਅਪਲੋਡ ਕਰਦੇ ਹਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਹਾਨੂੰ ਕੋਈ ਵੀ ਤੁਹਾਡੇ ਦਿਲ 'ਚ ਸਵਾਲ ਹੈ ਤੁਸੀਂ ਮੈਨੂੰ ਵੌਇਸ ਮੈਸੇਜ ਭੇਜ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਫੋਨ ਕਾਲ ਪਲੀਜ਼ ਉਦੋਂ ਕਰਿਆ ਕਰੋ ਜਦੋਂ ਤੁਹਾਨੂੰ ਕੁਝ ਨਹੀਂ ਸਮਝ ਆ ਰਿਹਾ ਜਾਂ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਹੈਗਾ, ਤਾਂ ਤੁਸੀਂ ਪਲੀਜ਼ ਉਦੋਂ ਮੈਨੂੰ ਫੋਨ ਕਾਲ ਕਰ ਸਕਦੇ ਹੋ। ਠੀਕ ਹੈ ਜੀ। ਇਸ ਵਾਰ ਜਿਹੜੇ ਸੂਟ ਨੇ ਉਹ ਤੁਹਾਨੂੰ ਨਾਰਮਲ ਰੇਂਜ ਦੇ ਵਿੱਚ ਦਿਖਾਵਾਂਗੇ। ਕਾਫੀ ਸਾਰੇ ਮੈਸੇਜ ਹੁੰਦੇ ਆ, ਦੀਦੀ ਨਾਰਮਲ ਰੇਂਜ ਵਾਲੇ ਸੂਟ ਲੈ ਕੇ ਆਓ। ਅੱਜ ਜਿੰਨੇ ਵੀ ਸੂਟ ਨੇ ਜੀ ਸਾਰੇ ਨਾਰਮਲ ਰੇਂਜ ਦੇ ਵਿੱਚ ਰਹਿਣਗੇ, ਤੁਹਾਡੀ ਬਜਟ ਦੇ ਵਿੱਚ ਰਹਿਣਗੇ ਔਰ ਹਰੇਕ ਭੈਣ ਜਿਹੜੀ ਇਹਨਾਂ ਨੂੰ ਬਾਏ ਕਰ ਸਕਦੀ ਹੈ। ਤੇ ਇਹ ਸੂਟ ਡੇਲੀ ਵੇਅਰ ਵਾਸਤੇ ਨੇ ਜੀ ਇਹ। ਔਰ ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਉਸ ਨੰਬਰ ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਔਰ ਕੋਸ਼ਿਸ਼ ਕਰਾਂਗੇ ਕਿ ਆਪਾਂ ਜਿਹੜੇ ਅੱਜ ਵਾਲੇ ਸੂਟ ਦੇ ਉਹਨਾਂ ਦਾ ਪ੍ਰਾਈਸ ਜਿਹੜਾ ਤੁਹਾਨੂੰ ਨਾਲ ਹੀ ਮੈਂਸ਼ਨ ਕਰ ਦਈਏ। ਔਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰੋਗੇ, ਨਾਲ ਹੀ ਬੈਲ ਆਈਕਨ ਹੈ ਜੀ, ਬੈਲ ਆਈਕਨ ਜਰੂਰ ਪ੍ਰੈਸ ਕਰਿਓ। ਬੈਲ ਆਈਕਨ ਪ੍ਰੈਸ ਕਰੋਗੇ ਔਰ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਰੂਰ ਪਹੁੰਚੇਗੀ। ਠੀਕ ਹੈ ਜੀ। ਤੇ ਇਹ ਰਹੇਗਾ ਜੀ ਅੱਜ ਵਾਲਾ ਆਪਣਾ ਫਸਟ ਸੂਟ, ਬਹੁਤ ਹੀ ਸੋਹਣਾ ਫਸਟ ਸੂਟ ਹੈ ਜੀ ਆਪਣਾ, ਇਟਾਲੀਅਨ ਵੂਲ ਦੇ ਉੱਪਰ ਬਣਿਆ ਹੋਇਆ ਜੀ ਇਹ। ਤੇ ਇਹ ਰਹੇਗੀ ਜੀ ਇਹਦੇ ਨਾਲ ਬਾਟਮ। ਬਾਟਮ ਵੀ ਦੇਖੋ ਸੈਲਫ ਪ੍ਰਿੰਟ ਦੇ ਵਿੱਚ ਹੈ, ਥੋੜਾ ਨੇੜੇ ਕਰਕੇ ਦਿਖਾ ਦਿਓ। ਬਹੁਤ ਸੋਹਣਾ ਸੈਲਫ ਪ੍ਰਿੰਟ ਬਣਿਆ ਹੋਇਆ ਔਰ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ ਔਰ ਬਹੁਤ ਹੀ ਸੋਹਣੀ ਮੈਚਿੰਗ ਜਿਹੜੀ ਕੀਤੀ ਹੋਈ ਹੈ ਜੀ। ਢਾਈ ਮੀਟਰ ਦੀ ਸ਼ਰਟ ਰਹੇਗੀ ਔਰ ਢਾਈ ਮੀਟਰ ਦੀ ਹੀ ਬਾਟਮ ਰਹੇਗੀ। ਬਾਟਮ ਅਗਰ ਤੁਸੀਂ ਵੱਧ ਕਟਿੰਗ ਕਰਵਾਉਣਾ ਚਾਹੁੰਦੇ ਵੱਧ ਵੀ ਕਰਵਾ ਸਕਦੇ ਹੋ। ਵੈਸੇ ਗਰਮ ਸੂਟ ਦੇ ਨਾਲ ਆਪਾਂ ਅਗਰ ਹੈਵੀ ਬਾਟਮ ਜ਼ਿਆਦਾ ਰੱਖਾਂਗੇ ਤਾਂ ਬੜਾ ਮੁਸ਼ਕਲ ਹੋ ਜਾਂਦਾ। ਆਪਾਂ ਆਪਾਂ ਨਾਰਮਲ ਬਾਟਮ ਬਣਾਵਾਂਗੇ ਤਾਂ ਬਹੁਤ ਹੀ ਸੋਹਣਾ ਔਰ ਲਾਈਟ weight ਜਿਹੜਾ ਸਟੱਫ ਰਹਿੰਦਾ ਹੈ। ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਕਲੈਕਸ਼ਨ ਦਾ ਆਪਣਾ ਫਸਟ ਸੂਟ। ਸਕਰੀਨ ਉੱਪਰ ਨੰਬਰ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ WhatsApp message ਤੁਸੀਂ ਕਰ ਸਕਦੇ ਹੋ। ਹੁਣ ਤੱਕ ਦੇ ਜਿੰਨੇ ਵੀ ਸਾਡੇ ਆਪਾਂ ਸੂਟ ਤੁਹਾਨੂੰ ਦਿਖਾਏ ਨੇ ਜਾਂ ਤੁਸੀਂ ਸਾਡੇ ਕੋਲੋਂ ਬਾਏ ਕੀਤੇ ਨੇ, ਤੁਹਾਨੂੰ ਖੁਦ ਹੀ ਪਤਾ ਹੋਣਾ ਕਿ ਵਾਕਈ ਜਿਹੜੀ ਚੀਜ਼ ਆਪਾਂ ਤੁਹਾਨੂੰ ਦੇ ਰਹੇ ਹਾਂ ਬਹੁਤ ਹੀ ਵਧੀਆ ਦੇ ਰਹੇ ਹਾਂ। ਤੇ ਇਹਦੇ ਵਿੱਚ ਅਗਲਾ ਕਲਰ ਹੈਗਾ ਜੀ ਇਹ ਵਾਲਾ ਪੈਰਟ ਗ੍ਰੀਨ, ਬਹੁਤ ਸੋਹਣਾ ਕਲਰ ਹੈ ਜੀ। ਇਹ ਵੀ ਸੈਕਿੰਡ ਕਲਰ ਹੈ ਜੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਸੇਮ ਹੈ ਡਿਜ਼ਾਈਨ, ਸੇਮ ਡਿਜ਼ਾਈਨ ਰਹੇਗਾ, ਕਲਰ ਚੇਂਜ ਰਹੇਗਾ ਜੀ। ਪੈਰਟ ਕਲਰ, ਅੱਜ ਮੈਂ ਵੀ ਪੈਰਟ ਕਲਰ ਹੀ ਜਿਹੜਾ ਦੁਪੱਟਾ ਉਹ ਵੇਅਰ ਕੀਤਾ ਹੋਇਆ ਬਲੈਕ ਦੇ ਨਾਲ, ਔਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲੱਗਦਾ ਜੀ, ਕਿਉਂਕਿ ਸਰਦੀ ਦੇ ਟਾਈਮ ਦੇ ਥੋੜੇ ਡਾਰਕ ਕਲਰ ਬਹੁਤ ਸੋਹਣੇ ਲੱਗਦੇ ਆ। ਸੈਲਫ ਪ੍ਰਿੰਟ ਜਿਹੜੀ ਬਾਟਮ ਰਹੇਗੀ ਜੀ। ਠੀਕ ਹੈ ਜੀ। ਇਹ ਰਹੇਗੀ ਜੀ ਸ਼ਰਟ ਔਰ ਇਹ ਰਹੇਗੀ ਜੀ ਬਾਟਮ। ਇਟਾਲੀਅਨ ਵੂਲ ਦੇ ਉੱਪਰ ਹੈ ਜੀ ਇਹ। ਗਰਮ ਸੂਟ ਨੇ, ਤੁਸੀਂ ਆਰਾਮ ਨਾਲ ਘਰ ਦੇ ਵਿੱਚ ਡੇਲੀ ਵੇਅਰ ਵਾਸਤੇ ਈਜ਼ੀਲੀ ਜਿਹੜਾ ਤੁਸੀਂ ਵੇਅਰ ਕਰ ਸਕਦੇ ਹੋ। ਕਲਰ ਬਹੁਤ ਸੋਹਣੇ ਆਏ ਹੋਏ ਜੀ, ਕਲਰ ਚਾਰਟ ਸਾਰਾ ਹੀ ਬਹੁਤ ਸੋਹਣਾ ਆਇਆ। ਦੇਖੋ ਪ੍ਰਿੰਟ ਚੈੱਕ ਕਰੋ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਔਰ ਬਹੁਤ ਸੋਹਣਾ ਫੈਬਰਿਕ ਹੈ ਜੀ।
ਇਟਾਲੀਅਨ ਵੂਲ ਦੇ ਉੱਪਰ ਤੁਹਾਨੂੰ ਦੱਸਿਆ ਗਿਆ ਜਿਵੇਂ, ਔਰ ਬਕਾਇਦਾ ਉੱਪਰ ਇਹਦੇ ਜਿਹੜੀ ਕਿਨਾਰੀ ਉੱਪਰ ਸਟੈਂਪ ਲੱਗੀ ਹੋਈ ਹੈ ਜੀ ਸਲੇਵ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ ਉੱਪਰ ਸਟੈਂਪ ਲੱਗੀ ਹੋਈ ਹੈ ਔਰ ਪ੍ਰਿੰਟ ਔਰ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਔਰ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਇਹ ਵਾਲੀ ਰਹੇਗੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਔਰ ਇਹ ਰਹੇਗੀ ਜੀ ਸ਼ਰਟ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਹੈ ਕਰ ਸਕਦੇ ਹੋ। ਤੇ ਅੱਜ ਵਾਲੇ ਸੂਟ ਸਾਰੇ ਤੁਹਾਡੇ ਬਜਟ ਦੇ ਵਿੱਚ ਰਹਿਣਗੇ ਔਰ ਇਹ ਡੇਲੀ ਵੇਅਰ ਵਾਲੇ ਸੂਟ ਨੇ ਜੀ, ਇਹ ਤੁਸੀਂ ਈਜ਼ੀਲੀ ਡੇਲੀ ਵੇਅਰ ਕਰ ਸਕਦੇ ਹੋ। ਔਰ ਕਲਰ ਤੁਹਾਨੂੰ ਦੱਸਿਆ ਜਿਵੇਂ ਬਹੁਤ ਹੀ ਸੋਹਣੇ ਕਲਰ ਆਏ ਆ। ਕਾਫੀ ਸਾਰੀਆਂ ਭੈਣਾਂ ਦੀ ਚੁਆਇਸ ਹੁੰਦੀ ਹੈ ਕਿ ਦੀਦੀ ਸਾਨੂੰ ਲਾਈਟ ਕਲਰ ਦਿਓ, ਕਾਫੀ ਸਾਰੀਆਂ ਭੈਣਾਂ ਕਹਿੰਦੇ ਨੇ ਸਾਨੂੰ ਡਾਰਕ ਕਲਰ ਦਿਓ। ਅੱਜ ਦੋਨੋਂ ਸ਼ੇਡ ਹੀ ਆਪਾਂ ਨੇ ਜਿਹੜੇ ਨੇ ਮੰਗਵਾਏ ਨੇ ਜੀ ਤੁਹਾਡੇ ਵਾਸਤੇ, ਵੀ ਕੋਈ ਵੀ ਭੈਣ ਆਪਣੀ ਨਾਰਾਜ਼ ਨਾ ਹੋਵੇ ਕਿ ਸਾਡੇ ਵਾਸਤੇ ਅਸੀਂ ਲਾਈਟ ਚਾਹੀਦਾ ਸੀ, ਸਾਨੂੰ ਡਾਰਕ ਲਿਆਂਦੇ ਦੀਦੀ ਨੇ। ਆਪਾਂ ਦੋਨੇ ਹੀ ਕਲਰ ਲਿਆਂਦੇ ਨੇ। ਤੇ ਇਹ ਰਹੇਗੀ ਜੀ ਬਾਟਮ। ਬਾਟਮ ਦੇ ਵਿੱਚ ਵੀ ਸਾਰੇ ਦੇ ਸੈਲਫ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਸੈਲਫ ਪ੍ਰਿੰਟ। ਕੋਈ ਇਹ ਵੀ ਨਹੀਂ ਹੈਗਾ ਕਿ ਜ਼ਿਆਦਾ ਹਾਈਲਾਈਟ ਹੋ ਰਿਹਾ ਜਾਂ ਜ਼ਿਆਦਾ ਡਲ ਹੋ ਰਿਹਾ, ਜਿੰਨਾ ਸੋਹਣਾ ਲੱਗਦਾ ਉਹਦੇ ਹਿਸਾਬ ਨਾਲ ਬਹੁਤ ਸੋਹਣਾ ਬਣਿਆ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ ਕਲਰ ਔਰ ਡਿਜ਼ਾਈਨ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਤੁਹਾਨੂੰ ਦੱਸਿਆ ਕਿ ਜਿਵੇਂ ਇਟਾਲੀਅਨ ਵੂਲ ਦੇ ਉੱਪਰ ਹੈ ਜੀ, ਇਹ ਗਰਮ ਸੂਟ ਰਹਿਣਗੇ ਔਰ ਡੇਲੀ ਵੇਅਰ ਵਾਸਤੇ ਵਾਲੇ ਸੂਟ ਨੇ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਇਹ ਕਰ ਸਕਦੇ ਹੋ। ਬਹੁਤ ਹੀ ਪਿਆਰੇ ਕਲਰ ਚਾਰਟ ਨੇ ਜੀ ਇਹ ਵਾਲੇ। ਅਗਲਾ ਕਲਰ ਰਹੇਗਾ ਜੀ ਇਹ ਵਾਲਾ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ ਔਰ ਕਲਰ ਚਾਰਟ ਜਿਹੜਾ ਇਸ ਵਾਰ ਆਇਆ ਬਹੁਤ ਹੀ ਸੋਹਣਾ ਆਇਆ ਜੀ। ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਪੈਰਟ ਕਲਰ ਦੇ ਉੱਪਰ ਬਣਿਆ ਹੋਇਆ ਜੀ। ਬਹੁਤ ਸੋਹਣੀ ਬਾਟਮ ਹੈ, ਬਾਟਮ ਵੀ ਦੇਖੋ ਸੈਲਫ ਪ੍ਰਿੰਟ ਰਹੇਗੀ ਔਰ ਪ੍ਰਿੰਟਡ ਜਿਹੜੀ ਸ਼ਰਟ ਰਹੇਗੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਓ। ਸਕਰੀਨ ਉੱਪਰ ਜਿਹੜੇ ਪ੍ਰਾਈਸ ਸ਼ੋ ਹੋ ਰਿਹਾ ਵਿਦਆਊਟ ਸਟਿਚਿੰਗ ਹੋ ਰਿਹਾ ਜੀ। ਅਗਰ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੁਹਾਨੂੰ ਸਟਿਚਿੰਗ ਕਰਵਾ ਕੇ ਵੀ ਦੇ ਸਕਦੇ ਹਾਂ। ਅਗਰ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਔਰ ਇਹ ਸੂਟ ਤੁਸੀਂ ਆਪਣੀ ਮੰਮੀ ਵਾਸਤੇ, ਆਪਣੇ ਵਾਸਤੇ, ਆਪਣੀ ਭਾਬੀ ਵਾਸਤੇ, ਆਪਣੀ ਚਾਚੀ ਵਾਸਤੇ, ਆਪਣੀ ਮਾਸੀ ਵਾਸਤੇ, ਹਰੇਕ ਵਾਸਤੇ ਬਾਏ ਕਰ ਸਕਦੇ ਹੋ, ਕਿਉਂਕਿ ਡਿਜ਼ਾਈਨ ਅਲੱਗ-ਅਲੱਗ ਵੀ ਨੇ ਔਰ ਸੇਮ ਵੀ ਨੇ ਔਰ ਕਲਰ ਜਿਹੜੇ ਨੇ ਅਲੱਗ-ਅਲੱਗ ਨੇ। ਬਹੁਤ ਸੋਹਣੇ ਕਲਰ ਨੇ ਜੀ, ਸਾਰਿਆਂ ਵਾਸਤੇ ਕਲਰ ਅਵੇਲੇਬਲ ਨੇ ਜੀ। ਇਹ ਇਹਨਾਂ ਨੂੰ ਹਰੇਕ ਏਜ ਦੇ ਜਿਹੜੇ ਨੇ ਮੇਰੀਆਂ ਭੈਣਾਂ ਨੇ ਸੂਟ ਆਪਣੇ ਲਈ ਰੈਡੀ ਕਰਵਾ ਸਕਦੇ ਨੇ। ਬਹੁਤ ਜ਼ਿਆਦਾ ਸੋਹਣੇ ਨੇ ਔਰ ਬਹੁਤ ਹੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਸੌਫਟ ਸਟੱਫ ਹੈ। ਕਾਫੀ ਸਾਰੀਆਂ ਭੈਣਾਂ ਕਹਿੰਦੀਆਂ ਨੇ ਦੀਦੀ ਸਾਨੂੰ ਨਾ ਸਟੱਫ ਜਿਹੜਾ ਸੌਫਟ ਲਿਆ ਕੇ ਦਿਆ ਕਰੋ, ਔਰ ਇਹ ਸੌਫਟ ਸਟੱਫ ਦੇ ਵਿੱਚ ਹੀ ਆਏ ਹੋਏ ਜੀ। ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਹੈ ਔਰ ਬਹੁਤ ਸੋਹਣਾ ਪ੍ਰਿੰਟ ਹੈ ਔਰ ਬਹੁਤ ਹੀ ਸੋਹਣਾ ਕਲਰ ਹੈ। ਬਹੁਤ ਸੋਹਣੇ ਕਲਰ ਆਏ ਹੋਏ ਨੇ ਜੀ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਕਿੰਨਾ ਸੋਹਣਾ ਸੂਟ ਹੈ, ਕਿੰਨਾ ਸੋਹਣਾ ਕਲਰ ਹੈ। ਸਕਰੀਨ ਉੱਪਰ ਜਿਹੜਾ ਨੰਬਰ ਸ਼ੋ ਹੋ ਰਿਹਾ, ਤੁਸੀਂ ਉਸ ਤੇ ਮੈਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਇਹ ਸੂਟ ਹੋਲਡ ਕਰਵਾ ਸਕਦੇ ਹੋ। ਚਲੋ ਜੀ, ਅਗਲਾ ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਤੁਹਾਨੂੰ ਪਹਿਲਾਂ ਮੈਂ ਦੋ ਡਿਜ਼ਾਈਨ ਦਿਖਾ ਚੁੱਕੀ ਹਾਂ, ਦੋ ਸੌਰੀ ਦੋ ਕਲਰ ਦਿਖਾ ਚੁੱਕੀ ਹਾਂ। ਇਹ ਸੇਮ ਕਲਰ ਅਲੱਗ ਕਲਰ ਹੈ ਜੀ, ਡਿਜ਼ਾਈਨ ਸੇਮ ਰਹੇਗਾ। ਬਾਟਮ ਬਹੁਤ ਪਿਆਰੀ ਬਣੀ ਹੋਈ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਬਣੀ ਹੋਈ ਹੈ ਔਰ ਪ੍ਰਿੰਟਿੰਗ ਦੇ ਵਿੱਚ ਜਿਹੜੀ ਸ਼ਰਟ ਬਣੀ ਹੋਈ ਹੈ, ਜਿਹੜੀ ਸ਼ਰਟ ਹੈ ਪੂਰੀ ਐ ਵਧੀਆ ਹਾਈਲਾਈਟ ਕੀਤੀ ਹੋਈ ਹੈ। ਇਹਦੇ ਵਿੱਚ ਥੋੜਾ ਜਿਹਾ ਜਿਵੇਂ ਸੈਲਫ ਪ੍ਰਿੰਟ ਆਪਾਂ ਕਹਿ ਸਕਦੇ ਹਾਂ ਉਵੇਂ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਇਸ ਵਾਲੀ ਬਾਟਮ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ ਇਹ ਵਾਲੇ ਔਰ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਦੇਖੋ ਜੀ ਕਿੰਨਾ ਸੋਹਣਾ ਫੈਬਰਿਕ ਹੈ, ਬਹੁਤ ਹੀ ਸੌਫਟ ਫੈਬਰਿਕ ਹੈ ਜੀ। ਇਹ ਵਾਲਾ ਇਟਾਲੀਅਨ ਵੂਲ ਦੇ ਉੱਪਰ ਰਹੇਗਾ ਜੀ ਇਹ ਵਾਲਾ ਫੈਬਰਿਕ। ਕਾਫੀ ਸਾਰੇ ਨੇ ਸੂਟ ਬੁਟੀਕ ਵਾਲੇ ਪਏ ਨੇ, ਕਾਫੀ ਸਾਰੇ ਮੈਸੇਜ ਆਉਂਦੇ ਆ ਵੀ ਜੀ ਤੁਹਾਡੇ ਸੂਟਾਂ ਦੇ ਪ੍ਰਾਈਸ ਜ਼ਿਆਦਾ ਸੀ ਜਾਂ ਕਿਵੇਂ ਸੀ। ਬਟ ਉਹ ਕਈ ਮੈਂ ਦੇਖਿਆ ਵੀ ਮੈਂ ਵੀ ਚੈੱਕ ਕਰਦੀ ਰਹਿੰਦੀ ਹਾਂ ਬੁਟੀਕ ਦੇ ਉੱਪਰ ਵੀ ਹਾਂ ਕਿੰਨਾ ਨੇ ਕਿਵੇਂ ਦੇ ਸੂਟ ਪਾਏ ਆ ਜਾਂ ਕੀ ਪ੍ਰਾਈਸ ਵਗੈਰਾ ਲਾਏ ਆ। ਕਾਫੀ ਸਾਰੀਆਂ ਭੈਣਾਂ ਇਦਾਂ ਕਰਦੀਆਂ ਨੇ ਵੀ ਜਿਹੜਾ ਉੱਪਰ ਆਪਣਾ ਜਿਵੇਂ ਆਪਾਂ ਤੁਹਾਨੂੰ ਦੱਸਦੇ ਵੀ ਸਟੈਂਪ ਲੱਗੀ ਹੋਈ ਹੈ, ਤੁਸੀਂ ਦੇਖਿਓ ਵੀ ਜਿਹਨਾਂ ਦੇ ਪ੍ਰਾਈਸ ਘੱਟ ਹੋਣਗੇ ਉਹ ਤੁਹਾਨੂੰ ਕਿਸੇ ਬ੍ਰਾਂਡ ਬਾਰੇ ਨਹੀਂ ਦੱਸਣਗੇ ਵੀ ਕਿਸ ਬ੍ਰਾਂਡ ਦਾ ਫੈਬਰਿਕ ਹੈ। ਤੇ ਸਾਡਾ ਜਿਹੜਾ ਕੋਈ ਵੀ ਫੈਬਰਿਕ ਹੈ ਜੀ ਬ੍ਰਾਂਡ ਦਾ ਫੈਬਰਿਕ ਹੁੰਦਾ, ਤਾਂ ਹੀ ਆਪਾਂ ਨੇ ਥੋੜੇ ਜਿਹੜੇ ਚਾਰਜੇਸ ਹੁੰਦੇ ਨੇ ਤੁਹਾਨੂੰ ਥੋੜੇ ਜ਼ਿਆਦਾ ਲੱਗਦੇ ਆ। ਪਰ ਅੱਜ ਵਾਲੇ ਸੂਟ ਜਿਹੜੇ ਨੇ ਤੁਹਾਡੇ ਬਜਟ ਦੇ ਵੀ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਦੇਖੋ ਜੀ, ਚੈੱਕ ਕਰੋ, ਕਲਰ ਚੈੱਕ ਕਰੋ ਔਰ ਬਾਟਮ ਚੈੱਕ ਕਰੋ, ਬਹੁਤ ਸੋਹਣੀ ਬਾਟਮ ਬਣੀ ਹੋਈ ਹੈ। ਜਿਵੇਂ ਦੀ ਸ਼ਰਟ ਹੈ, ਸ਼ਰਟ ਉੱਪਰ ਹਾਈਲਾਈਟ ਕੀਤੇ ਗਏ ਫਲਾਵਰ ਔਰ ਜਿਹੜੇ ਬਾਟਮ ਦੇ ਵਿੱਚ ਹੈ ਉਹਨੂੰ ਥੋੜਾ ਜਿਵੇਂ ਸੈਲਫ ਪ੍ਰਿੰਟ ਆਪਾਂ ਕਹਿ ਸਕਦੇ ਹਾਂ, ਉਸ ਤਰੀਕੇ ਨਾਲ ਜਿਹੜੀ ਇਹ ਬਾਟਮ ਰੈਡੀ ਕੀਤੀ ਗਈ ਹੈ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ ਅਗਰ ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਡਿਜ਼ਾਈਨ ਕਰਵਾਉਂਦੇ ਹੋ, ਜਿਵੇਂ ਲੇਸਿਸ ਵਗੈਰਾ ਲਗਵਾ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਨੇ ਰੈਡੀ ਹੋਣਗੇ ਔਰ ਬੁਟੀਕ ਪੀਸ ਜਿਹੜੇ ਸੂਟ ਤੁਹਾਡੇ ਬਣਨਗੇ। ਸਕਰੀਨਸ਼ਾਟ ਲਈ ਜਾਓ, WhatsApp ਤੇ ਮੈਸੇਜ ਜਿਹੜਾ ਕਰੀ ਜਾਓ, ਕਿਉਂਕਿ ਇਹ ਵਾਲੇ ਸੂਟ ਬਿਲਕੁਲ ਨਹੀਂ ਰੁਕਣ ਵਾਲੇ ਹੈਗੇ, ਮੈਨੂੰ ਪਤਾ ਹੈ ਜੀ। ਜਿਹੜਾ ਆਪਾਂ ਪਹਿਲਾਂ ਵੀ ਵੈਲਵਟ ਦੇ ਸੂਟ ਪਾਏ ਸੀ ਉਹ ਵੀ ਸਾਰੇ ਜਿੰਨੇ ਸੂਟ ਸੀ ਸਾਰੇ ਦੇ ਸਾਰੇ ਬੁੱਕ ਹੋ ਗਏ ਆ ਜੀ, ਔਰ ਕੋਰੀਅਰ ਸਾਡੇ ਜਾਣ ਵਾਲੇ ਆ, ਰੈਡੀ ਹੋਏ ਪਏ ਆ ਤੇ ਆਪਣੇ ਕੋਰੀਅਰ ਜਿਹੜੇ ਕਰਵਾਉਣੇ ਆ। ਤੇ ਦੂਸਰੀ ਗੱਲ ਇਹ, ਕਾਫੀ ਤੁਹਾਨੂੰ ਮੈਂ ਹਰੇਕ ਵੀਡੀਓ 'ਚ ਹੀ ਕਹਿੰਦੀ ਹੁੰਦੀ ਆ, ਕਾਫੀ ਸਾਰੀਆਂ ਭੈਣਾਂ ਕਹਿੰਦੀਆਂ ਦੀਦੀ ਅਸੀਂ ਬੜੀ ਦੂਰ ਆ, ਸਾਡਾ ਕੋਰੀਅਰ ਆ ਜਾਏਗਾ ਇੱਥੇ। ਤੇ ਹਾਂਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਲਿਆ ਕਰੋ, ਤੁਸੀਂ ਇੱਕ ਵਾਰ ਮੈਨੂੰ ਵੌਇਸ ਮੈਸੇਜ ਭੇਜ ਦਿਆ ਕਰੋ, ਆਪਣਾ ਐਡਰੈਸ ਦੱਸ ਦਿਆ ਕਰੋ ਕਿ ਦੀਦੀ ਅਸੀਂ ਕੋਰੀਅਰ ਇੱਥੇ ਕਰਵਾਉਣਾ, ਤੁਸੀਂ ਆਪਣਾ ਤੁਹਾਡਾ ਜਿਹੜਾ ਕੋਰੀਅਰ ਹੈ ਆਰਾਮ ਨਾਲ ਤੁਹਾਡੇ ਘਰ ਪਹੁੰਚ ਸਕਦਾ ਤੇ ਤੁਸੀਂ ਘਰ ਬੈਠੇ ਸਾਡੇ ਤੋਂ ਸੂਟ ਜਿਹੜੇ ਨੇ ਮੰਗਵਾ ਸਕਦੇ ਹੋ। ਔਰ ਦੂਸਰੀ ਗੱਲ ਇਹ ਹੈ ਜੀ, ਸੂਟ ਜਿਹੜੇ ਵੀ ਤੁਸੀਂ ਮੰਗਵਾਓਗੇ ਅਸੀਂ ਤੁਹਾਨੂੰ ਵਧੀਆ ਚੀਜ਼ ਦਵਾਂਗੇ, ਨਾ ਕਿ ਤੁਹਾਨੂੰ ਕੋਈ ਡੁਪਲੀਕੇਟ ਚੀਜ਼ ਦਵਾਂਗੇ ਵੀ ਜਿਹੜਾ ਤੁਹਾਡਾ ਇੱਕ ਵਾਰੀ ਸੂਟ ਲੈ ਕੇ ਤੁਸੀਂ ਦੁਬਾਰਾ ਕਹੋ ਵੀ ਨਹੀਂ ਅਸੀਂ ਸੂਟ ਉੱਥੋਂ ਬਾਈ ਨਹੀਂ ਕਰਨੇ, ਵੀ ਸਾਨੂੰ ਉਹਨੇ ਵਧੀਆ ਫੈਬਰਿਕ ਨਹੀਂ ਭੇਜਿਆ। ਜੋ ਵੀਡੀਓ ਦੇ ਵਿੱਚ ਦਿਖ ਰਿਹਾ, ਜੋ ਦੱਸਿਆ ਗਿਆ, ਸੇਮ ਉਹੀ ਚੀਜ਼ ਤੁਹਾਡੇ ਕੋਲ ਪਹੁੰਚੇਗੀ ਜੀ। ਥੋੜਾ ਬਹੁਤਾ ਕਲਰ ਦਾ ਚੇਂਜਸ ਹੋ ਸਕਦਾ, ਜ਼ਿਆਦਾ ਨਹੀਂ, ਕਿਉਂਕਿ ਕਈ ਵਾਰ ਵੀਡੀਓ ਦੇ ਵਿੱਚ ਕੁਝ ਹੋਰ ਕਲਰ ਆ ਰਿਹਾ ਹੁੰਦਾ ਔਰ ਜਿਹੜਾ ਸਾਹਮਣੇ ਕਲਰ ਕੁਝ ਹੋਰ ਹੁੰਦਾ, ਬਟ ਜ਼ਿਆਦਾ ਨਹੀਂ ਹੋਊਗਾ, ਥੋੜਾ ਬਹੁਤਾ ਹੋਊਗਾ ਜੀ। ਠੀਕ ਹੈ ਜੀ, ਇੰਨਾ ਕੁ ਸਭ ਨੂੰ ਪਤਾ ਹੁੰਦਾ ਕਿ ਜਦੋਂ ਆਪਾਂ ਕੈਮਰੇ ਵਿੱਚ ਕੋਈ ਫੋਟੋ ਕਲਿੱਕ ਕਰਦੇ ਹਾਂ ਤਾਂ ਫੋਟੋ ਜਦੋਂ ਅੱਗੇ ਸੈਂਡ ਕਰਦੇ ਹਾਂ ਤਾਂ ਉਹਦਾ ਕਲਰ ਜਿਹੜਾ ਚੇਂਜ ਹੋ ਜਾਂਦਾ। ਬਹੁਤ ਸੋਹਣਾ ਡਿਜ਼ਾਈਨ ਹੈ ਔਰ ਬਹੁਤ ਹੀ ਸੌਫਟ ਫੈਬਰਿਕ ਹੈ। ਫੈਬਰਿਕ ਦੀ ਮੈਂ ਗੱਲ ਕਰਾਂ ਤਾਂ ਪਰਸਨਲੀ ਮੈਨੂੰ ਇਹ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਲੱਗਿਆ ਜੀ, ਬਹੁਤ ਹੀ ਸੌਫਟ ਹੈ। ਅਗਰ ਤੁਸੀਂ ਵੇਅਰ ਕਰੋਗੇ ਤੁਹਾਨੂੰ ਖੁਦ ਮਹਿਸੂਸ ਹੋਏਗਾ ਕਿ ਹਾਂ ਵਾਕਈ ਆਪਾਂ ਨੇ ਪੈਸੇ ਜਿਹੜੇ ਲਗਾਏ ਨੇ ਸਹੀ ਜਗ੍ਹਾ ਤੇ ਲਗਾਏ ਆ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਜੀ ਉੱਪਰ ਸਟੈਂਪ ਲੱਗੀ ਹੋਈ ਹੈ, ਦੇਖੋ ਸਾਹਮਣੇ ਦਾ ਲਿਖਿਆ ਹੋਇਆ ਏਕੇ ਟੈਕਸ ਦੇ ਬ੍ਰਾਂਡ ਦੇ ਨੇ, ਇਟਾਲੀਅਨ ਵੂਲ ਹੈ ਜੀ ਇਹ, ਬਹੁਤ ਹੀ ਜ਼ਿਆਦਾ ਪਿਆਰੇ ਔਰ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਜਿਹੜੀ ਇਹ ਸੂਟਾਂ ਦੇ ਵਿੱਚ ਖਾਸ ਗੱਲ ਹੈ ਜੀ, ਉਹ ਹੈਗੀ ਇੱਕ ਤਾਂ ਹੈਗਾ ਕਿ ਫੈਬਰਿਕ ਬਹੁਤ ਸੌਫਟ ਹੈ ਔਰ ਦੂਸਰੀ ਗੱਲ ਇਹ ਹੈ ਕਿ ਜਿਹੜੇ ਕਲਰ ਡਿਜ਼ਾਈਨ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਇਆ ਗਿਆ, ਬਹੁਤ ਹੀ ਸੋਹਣਾ ਜਿਹੜਾ ਕਲਰ ਕੰਬੀਨੇਸ਼ਨ ਕੀਤਾ ਗਿਆ। ਦੇਖੋ ਕਿੰਨਾ ਸੋਹਣਾ ਜਿਹੜਾ ਬਾਟਮ ਦਾ ਫੈਬਰਿਕ ਹੈ, ਨਾਲ ਕਿੰਨਾ ਪਿਆਰਾ ਉਹਦੇ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ। ਔਰ ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ, ਜਿਵੇਂ ਆਪਾਂ ਡਿਜੀਟਲ ਪ੍ਰਿੰਟ ਵਾਲੇ ਸੂਟ ਕਹਿ ਦਿੰਦੇ ਆ, ਉਹ ਡਿਜੀਟਲ ਪ੍ਰਿੰਟ ਨੇ ਜੀ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਔਰ ਇਹ ਸੂਟ ਤੁਹਾਨੂੰ ਤੁਸੀਂ ਹਰੇਕ ਏਜ ਦੇ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਆਪਣੇ ਲਈ ਰੈਡੀ ਕਰਵਾ ਸਕਦੀਆਂ ਨੇ। ਇਹਦੇ ਵਿੱਚ ਕੋਈ ਵੀ ਇਸ਼ੂ ਨਹੀਂ ਹੋਊਗਾ ਵੀ ਆਪਾਂ ਜਿਹੜੇ ਤੁਹਾਨੂੰ ਕਲਰ ਦਿਖਾਏ ਆ, ਇਹ ਹਰੇਕ ਏਜ ਦੇ ਭੈਣ ਵਾਸਤੇ ਦਿਖਾਏ ਆ। ਜਿਵੇਂ ਚਾਲੀ ਪਲੱਸ ਵਾਲੇ ਵੀ ਇਹਨਾਂ ਨੂੰ ਸੂਟ ਨੂੰ ਵੇਅਰ ਕਰ ਸਕਦੇ ਆ। ਕਈ ਵਾਰ ਕੁਝ ਭੈਣਾਂ ਕਹਿੰਦੀਆਂ ਨੇ ਸਾਨੂੰ ਲਾਈਟ ਚਾਰਟ ਲਿਆ ਕੇ ਦਿਓ, ਇਹਦੇ ਵਿੱਚ ਲਾਈਟ ਔਰ ਡਾਰਕ ਦੋਨੋਂ ਚਾਰਟ ਆਏ ਹੋਏ ਨੇ ਜੀ। ਜਿਵੇਂ ਤੁਸੀਂ ਇਹ ਚੈੱਕ ਕਰ ਸਕਦੇ ਹੋ, ਮਸਟਰਡ ਸ਼ੇਡ ਦਾ ਕਿੰਨਾ ਪਿਆਰਾ ਕਲਰ ਬਣਿਆ ਹੋਇਆ। ਇਹਦਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਡਾਰਕ ਹੈ, ਨਹੀਂ, ਇਹਨੂੰ ਤੁਸੀਂ ਜਦੋਂ ਆਪਾਂ ਸਟਿਚ ਕਰਵਾਉਣਾ, ਦੇਖੋ ਇਹਦੇ ਵਿੱਚ ਆਫ ਵਾਈਟ ਸ਼ੇਡ ਵੀ ਆ ਰਹੀ ਹੈ ਨਾ, ਗ੍ਰੀਨ ਵੀ ਆ ਰਹੀ ਹੈ ਔਰ ਲਾਈਟ ਲਾਈਟ ਹੈ, ਦੇਖੋ ਗ੍ਰੇ ਵੀ ਵਿੱਚ ਕਿਤੇ ਨਾ ਕਿਤੇ ਟੱਚ ਦਿੱਤਾ ਹੋਇਆ। ਇਹਦੇ ਨਾਲ ਜਿਹੜਾ ਕਲਰ ਕੰਬੀਨੇਸ਼ਨ ਸਾਡਾ ਮਿਕਸ ਅਪ ਹੋ ਜਾਂਦਾ ਔਰ ਬਹੁਤ ਹੀ ਸੋਹਣਾ ਜਿਹੜਾ ਲਾਈਟ ਔਰ ਡਾਰਕ ਦਾ ਜਿਹੜਾ ਕੰਬੀਨੇਸ਼ਨ ਬਣ ਜਾਂਦਾ। ਔਰ ਫੈਬਰਿਕ ਦੀ ਮੈਂ ਗੱਲ ਕਰਾਂ ਤਾਂ ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਈਜ਼ੀਲੀ ਆਪਣੇ ਘਰ ਦੇ ਵਿੱਚ ਇਹ ਸੂਟ ਜਿਹੜੇ ਵੇਅਰ ਕਰ ਸਕਦੇ ਹੋ। ਦੂਸਰੀ ਗੱਲ, ਅਗਰ ਤੁਸੀਂ ਕਿਤੇ ਛੋਟਾ ਮੋਟਾ ਆਪਾਂ ਨੂੰ ਦੇਖਿਆ ਤਾਂ ਆਪਾਂ ਸਬਜ਼ੀ ਮੰਡੀ ਜਾਣਾ ਹੁੰਦਾ, ਕਾਫੀ ਸਾਰੀਆਂ ਭੈਣਾਂ ਨੂੰ ਇਹ ਹੁੰਦਾ ਹੈ ਨਾ ਵੀ ਆਪਾਂ ਜਦੋਂ ਕਿਤੇ ਛੋਟੇ ਮੋਟੇ ਕੰਮ ਜਾਣਾ ਮਾਰਕੀਟ ਵਿੱਚ ਕਿਹੜਾ ਸੂਟ ਪਾ ਕੇ ਜਾਈਏ, ਕਈ ਵਾਰ ਆਪਾਂ ਨੂੰ ਸੂਟ ਦੀ ਬੜੀ ਦਿੱਕਤ ਆਉਂਦੀ, ਤਾਂ ਇਹ ਤੁਸੀਂ ਜਿਹੜੇ ਸੂਟ ਨੇ ਈਜ਼ੀਲੀ ਆਰਾਮ ਨਾਲ ਵੇਅਰ ਕਰ ਸਕਦੇ ਹੋ। ਪ੍ਰਾਈਸ ਜਿਹੜੇ ਸ਼ੋਅ ਹੋ ਰਿਹਾ ਜੀ ਬਿਨਾਂ ਦੁਪੱਟੇ ਤੋਂ ਹੋ ਰਿਹਾ, ਬਿਨਾਂ ਸਟਿਚਿੰਗ ਤੋਂ ਹੋ ਰਿਹਾ। ਸਟਿਚਿੰਗ ਔਰ ਦੁਪੱਟਾ ਤੁਸੀਂ ਆਪਣੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਸਟਿਚਿੰਗ ਦੇ ਪ੍ਰਾਈਸ ਜਿਹੜੇ ਨੇ ਉਹ ਅਲੱਗ ਰਹਿਣਗੇ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲਾਈਕ ਕਰਦੇ ਹੋ। ਕਈ ਹੁੰਦੇ ਨੇ ਵੀ ਦੀਦੀ ਕਹਿੰਦੇ ਨੇ ਵੀ ਸਾਨੂੰ ਦੁਪੱਟਾ ਉਹ ਚਾਹੀਦਾ ਜਿਹੜਾ ਸਿਰ ਦੇ ਉੱਪਰ ਟਿਕਦਾ ਹੋਵੇ। ਕਈ ਵਾਰ ਕਹਿੰਦੇ ਵੀ ਨਹੀਂ ਦੀਦੀ ਸਾਨੂੰ ਕੋਈ ਦਿੱਕਤ ਨਹੀਂ, ਜਿਵੇਂ ਦਾ ਤੁਹਾਨੂੰ ਦੁਪੱਟਾ ਠੀਕ ਲੱਗਦਾ ਤੁਸੀਂ ਸਾਨੂੰ ਉਵੇਂ ਦਾ ਦੁਪੱਟਾ ਲਗਾ ਕੇ ਦੇ ਦਿਓ। ਠੀਕ ਹੈ ਜੀ, ਦੁਪੱਟਾ ਚੁਆਇਸ ਤੁਹਾਡੀ ਰਹੇਗੀ, ਸਟਿਚਿੰਗ ਚੁਆਇਸ ਤੁਹਾਡੀ ਰਹੇਗੀ ਵੀ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ ਕਿ ਜਾਂ ਵਿਦ ਸਟਿਚਿੰਗ ਬਾਏ ਕਰਨਾ ਚਾਹੁੰਦੇ ਹੋ। ਪਲੀਜ਼ ਵੌਇਸ ਮੈਸੇਜ ਜ਼ਰੂਰ ਕਰਿਆ ਕਰੋ। ਕਈ ਵਾਰ ਤੁਸੀਂ ਟਾਈਪ ਕਰਕੇ ਮੈਸੇਜ ਲਿਖ ਦਿੰਦੇ ਹੋ ਤਾਂ ਉਹ ਮੇਰੇ ਧਿਆਨ 'ਚ ਨਹੀਂ ਰਹਿੰਦਾ, ਇੱਕ ਵਾਰ ਮੈਂ ਰੀਡ ਕਰ ਲੈਂਦੀ ਹਾਂ, ਦੁਬਾਰਾ ਫੇਰ ਮੇਰੇ ਧਿਆਨ 'ਚ ਨਹੀਂ ਰਹਿੰਦਾ। ਜਿਹੜਾ ਵੌਇਸ ਮੈਸੇਜ ਹੁੰਦਾ, ਇੱਕ ਤਾਂ ਉਹਦੇ ਵਿੱਚ ਸਾਰਾ ਕੁਝ ਕਲੀਅਰ ਕੱਟ ਪਤਾ ਲੱਗ ਜਾਂਦਾ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੈਨੂੰ ਸਮਝਾਉਣਾ ਚਾਹੁੰਦੇ ਹੋ। ਕਈ ਵਾਰ ਆਪਾਂ ਜੋ ਟਾਈਪ ਕਰਦੇ ਉਹਦੇ ਵਿੱਚ ਤੁਸੀਂ ਸੋਚਿਆ ਕੁਝ ਹੋਰ ਹੁੰਦਾ, ਪਰ ਟਾਈਪ ਕੁਝ ਆਪਾਂ ਨੇ ਹੋਰ ਤਰੀਕੇ ਨਾਲ ਕੀਤਾ ਹੁੰਦਾ, ਬਟ ਉਹ ਐਗਜ਼ੈਕਟ ਜਿਹੜਾ ਸਮਝ ਨਹੀਂ ਆਉਂਦਾ ਹੈਗਾ। ਇਸ ਕਰਕੇ ਤੁਸੀਂ ਮੈਨੂੰ ਵੌਇਸ ਮੈਸੇਜ ਜ਼ਰੂਰ ਭੇਜਿਆ ਕਰੋ। ਤੇ ਕਈ ਵਾਰੀ ਐਵੇਂ ਹੁੰਦਾ ਕਿਸੇ ਦੇ ਮੈਸੇਜ ਦਾ ਰਿਪਲਾਈ ਨਹੀਂ ਜਾਂਦਾ ਹੈਗਾ, ਤੇ ਮੈਂ ਉਹ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੈਨੂੰ ਦੁਬਾਰਾ ਮੈਸੇਜ ਕਰ ਸਕਦੇ ਹੋ, ਨੋ ਪ੍ਰੋਬਲਮ। ਤੁਸੀਂ ਇਹ ਨਾ ਸੋਚਿਆ ਕਰੋ ਕਿ ਅਮਨ ਬਿਜ਼ੀ ਹੈ, ਕਿ ਪਤਾ ਨਹੀਂ ਅਸੀਂ ਉਹਨੂੰ ਪਰੇਸ਼ਾਨ ਤਾਂ ਨਹੀਂ ਕਰ ਰਹੇ ਮੈਸੇਜ ਕਰਕੇ, ਨਹੀਂ, ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਮੈਨੂੰ ਐਨੀ ਟਾਈਮ ਮੈਸੇਜ ਕਰ ਸਕਦੇ ਹੋ। ਤੁਹਾਡਾ ਮੈਸੇਜ ਇੱਕ ਵਾਰ ਰੀਡ ਨਹੀਂ ਹੋਇਆ, ਤੁਸੀਂ ਮੈਨੂੰ ਦੁਬਾਰਾ ਮੈਸੇਜ ਕਰ ਸਕਦੇ ਹੋ, ਨੋ ਪ੍ਰੋਬਲਮ। ਦੇਖੋ ਤੁਹਾਨੂੰ ਵੀ ਕਿਤੇ ਨਾ ਕਿਤੇ ਤੁਹਾਡੇ ਦਿਲ ਦੇ ਅੰਦਰ ਸਵਾਲ ਹੁੰਦੇ ਆ ਵੀ ਹਾਏ ਸਾਡੇ ਮੈਸੇਜ ਦਾ ਰਿਪਲਾਈ ਨਹੀਂ ਆਇਆ ਸੀ, ਆਹ ਪੁੱਛਿਆ ਸੀ ਸਾਨੂੰ ਦੱਸਿਆ ਨਹੀਂ ਹੈਗਾ, ਨੋ ਪ੍ਰੋਬਲਮ। ਦੇਖੋ ਜੇ ਬਿਜ਼ਨਸ ਸ਼ੁਰੂ ਕੀਤਾ ਤਾਂ ਕੋਈ ਗੱਲ ਨਹੀਂ, ਇਹ ਚੀਜ਼ਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ ਵੀ ਹਾਏ ਮੈਨੂੰ ਬੜੇ ਮੈਸੇਜ ਆ ਰਿਹਾ, ਮੈਨੂੰ ਬੜੇ ਫੋਨ ਕਾਲ ਆ ਰਿਹਾ। ਜਦੋਂ ਮੇਰੇ ਕੋਲ ਟਾਈਮ ਹੁੰਦਾ ਫੋਨ ਕਾਲ ਮੈਂ ਜ਼ਰੂਰ ਅਟੈਂਡ ਕਰਦੀ ਹਾਂ, ਠੀਕ ਹੈ। ਜਦੋਂ ਕਈ ਵਾਰ ਮੈਂ ਬਾਹਰ ਹੁੰਦੀ ਉਦੋਂ ਮੈਂ ਫੋਨ ਨਹੀਂ ਅਟੈਂਡ ਕਰਦੀ ਹੈਗੀ, ਤੁਹਾਨੂੰ ਪਤਾ ਆਪਦੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ, ਫੋਨ ਤੇ ਮੈਂ ਅਗਰ ਲੱਗ ਗਈ ਤਾਂ ਮੇਰੇ ਆਪਦੇ ਕੰਮ ਰਹਿ ਜਾਂਦੇ ਨੇ। ਠੀਕ ਹੈ ਜੀ, ਹੋਪ ਕਿ ਤੁਹਾਨੂੰ ਫੈਬਰਿਕ ਬਾਰੇ ਸਾਰਾ ਪਤਾ ਲੱਗ ਗਿਆ ਹੋਣਾ।
ਇਟਾਲੀਅਨ ਵੂਲ ਦੇ ਉੱਪਰ ਰਹੇਗਾ ਜੀ, ਏਕੇ ਬ੍ਰਾਂਡ ਦਾ ਫੈਬਰਿਕ ਰਹੇਗਾ, ਬਹੁਤ ਹੀ ਸੌਫਟ ਫੈਬਰਿਕ ਹੈ ਔਰ ਗਰਮ ਸੂਟ ਨੇ ਜੀ ਇਹ। ਇਹ ਚਾਹੇ ਤੁਸੀਂ ਡੇਲੀ ਵੇਅਰ ਇਹਨਾਂ ਨੂੰ ਯੂਜ਼ ਕਰੋ, ਚਾਹੇ ਤੁਸੀਂ ਬਾਹਰ ਅੰਦਰ ਇਹਨਾਂ ਨੂੰ ਪਾ ਕੇ ਜਾਓ। ਇਹਦੇ ਨਾਲ ਦੁਪੱਟੇ ਤੁਸੀਂ ਟਾਈ ਡਾਈ ਦੇ ਕਰਵਾਓ, ਕਿਸੇ ਨੂੰ ਪਲੇਨ ਦੁਪੱਟਾ ਪਸੰਦ ਹੈ, ਉਵੇਂ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਇਹਨੂੰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਜਿਹੜੇ ਸ਼ੋ ਹੋ ਰਹੇ ਨੇ ਬਿਨਾਂ ਸਟਿਚਿੰਗ ਤੋਂ ਹੋ ਰਿਹਾ ਜੀ। ਠੀਕ ਹੈ ਜੀ, ਤੇ ਲਓ ਜੀ, ਇਹ ਸੀ ਅੱਜ ਵਾਲੀ ਕਲੈਕਸ਼ਨ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਇੱਕ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਤੁਹਾਡੇ ਇੱਕ ਪਿਆਰੇ ਜਿਹੇ ਮੈਸੇਜ ਨਾਲ ਬਹੁਤ ਹੀ ਜ਼ਿਆਦਾ ਪੋਜ਼ਿਟਿਵਿਟੀ ਮਿਲਦੀ ਹੈ ਜਦੋਂ ਤੁਸੀਂ ਕਹਿੰਦੇ ਕਿ ਬਹੁਤ ਸੋਹਣੀ ਕਲੈਕਸ਼ਨ ਹੈ। ਠੀਕ ਹੈ ਜੀ, ਤੁਸੀਂ ਇਸੇ ਤਰ੍ਹਾਂ ਸਾਨੂੰ ਸਪੋਰਟ ਔਰ ਪਿਆਰ ਕਰਦੇ ਰਹੋ। ਸਾਡੇ ਦੋ ਚੈਨਲ ਨੇ ਜੀ। ਦੂਸਰਾ ਚੈਨਲ ਹੈਗਾ ਜੀ ਮਿਸਟਰ ਐਂਡ ਮਿਸਿਜ ਬਾਸੀ, ਉਹ ਸਾਡਾ ਫੈਮਿਲੀ ਵਲੌਗਿੰਗ ਚੈਨਲ ਹੈ। ਕਾਫੀ ਸਾਰੇ ਭੈਣ ਭਰਾ ਨਵੇਂ ਆਉਂਦੇ, ਉਹਨਾਂ ਨੂੰ ਕਾਫੀ ਸਾਰੇ ਸਵਾਲ ਹੁੰਦੇ ਉਹਨਾਂ ਦੇ ਦਿਲ ਦੇ ਵਿੱਚ ਕਿ ਪਤਾ ਨਹੀਂ ਆਪਾਂ ਜਿਹੜੇ ਸੂਟ ਬਾਏ ਕਰ ਰਹੇ ਹਾਂ ਜਾਂ ਜਿੱਥੇ ਪੇਮੈਂਟ ਸਾਡੀ ਗਈ ਸਹੀ ਜਗ੍ਹਾ ਗਈ ਹੈ ਜਾਂ ਨਹੀਂ ਗਈ। ਤੁਸੀਂ ਸਾਡਾ ਫੈਮਿਲੀ ਚੈਨਲ ਜਾ ਕੇ ਦੇਖ ਸਕਦੇ ਹੋ, ਮਿਸਟਰ ਐਂਡ ਮਿਸਿਜ ਬਾਸੀ। ਉੱਥੇ ਤੁਹਾਡੇ ਜਿਹੜੇ ਕਾਫੀ ਸਾਰੇ ਸਵਾਲਾਂ ਦੇ ਜਵਾਬ ਨੇ। ਸਾਡੇ ਵਲੌਗ ਦੇਖ ਕੇ ਤੁਹਾਡੇ ਸਵਾਲ ਜਿਹੜੇ ਨੇ ਉਹ ਕਲੀਅਰ ਹੋ ਜਾਣਗੇ। ਚਲੋ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।